ਵਾਲਿਓ, ਓ ਮਾਂ ਹੁੰਦੀ ਏ ਮਾਂ ਓਏ ਦੁਨੀਆ ਵਾਲਿਓ, ਓ ਮਾਂ ਹੈ ਰੱਬ ਦਾ ਨਾਂ ਓਏ ਦੁਨੀਆ ਵਾਲਿਓ। ਓ ਮਾਂ ਦੀ ਪੂਜਾ ਰੱਬ ਦੀ ਪੂਜਾ, ਮਾਂ ਤਾਂ ਰੱਬ ਦਾ ਰੂਪ ਹੈ ਦੂਜਾ। ਓ ਮਾਂ ਦੀ ਪੂਜਾ ਰੱਬ ਦੀ ਪੂਜਾ, ਮਾਂ ਤਾਂ ਰੱਬ ਦਾ ਰੂਪ ਹੈ ਦੂਜਾ। ਮਾਂ ਹੈ ਠੰਡੜੀ ਛਾਂ ਓਏ ਦੁਨੀਆ ਵਾਲਿਓ, ਓ ਮਾਂ ਹੁੰਦੀ ਏ ਮਾਂ ਓਏ ਦੁਨੀਆ ਵਾਲਿਓ। ਮਿੱਤਰੋ, ਸਤਿ ਸ੍ਰੀ ਅਕਾਲ, ਸਲਾਮ, ਆਦਾਬ, ਨਮਸਤੇ, ਰਾਮ ਰਾਮ। ਮੈਂ ਤੁਹਾਡਾ ਆਪਣਾ Pargat Batuha. ਸੋ ਅੱਜ ਆਪਾਂ ਗੱਲ ਕਰਾਂਗੇ ਉਸਤਾਦ ਕੁਲਦੀਪ ਮਾਣਕ ਸਾਹਿਬ ਹੋਣਾਂ ਦੀ, ਹੈ ਨਾ। ਕੁਲਦੀਪ ਮਾਣਕ ਸਾਹਿਬ ਹੋਣੀ ਸੰਗੀਤ ਇੰਡਸਟਰੀ ਦਾ, ਪੰਜਾਬੀ ਮਿਊਜ਼ਿਕ ਇੰਡਸਟਰੀ ਦਾ ਉਹ ਨਾਮ ਹੈ ਜਿਹਦੇ ਨਾਮ ਲਏ ਤੋਂ ਬਿਨਾਂ ਸੰਗੀਤ ਦੀ ਗੱਲ ਹੋ ਹੀ ਨਹੀਂ ਸਕਦੀ, ਪੰਜਾਬ ਦੇ ਕਲਚਰ ਦੀ, ਪੰਜਾਬ ਦੀ ਗੀਤ ਸੰਗੀਤ ਦੀ ਗੱਲ ਪੂਰੀ ਹੋ ਹੀ ਨਹੀਂ ਸਕਦੀ। ਮਾਣਕ ਸਾਹਿਬ ਉਹ ਨਾਮ ਹੈ। ਮਾਣਕ ਸਾਹਿਬ ਦਾ ਜਨਮ ਜ਼ਿਲ੍ਹਾ ਬਠਿੰਡਾ ਦੇ ਜਲਾਲ ਪਿੰਡ ਦੇ ਵਿੱਚ ਹੋਇਆ ਅਤੇ ਉੱਥੋਂ ਮਾਣਕ ਸਾਹਿਬ ਦੀ ਸ਼ੁਰੂਆਤ ਹੁੰਦੀ ਹੈ। ਇੱਕ ਪ੍ਰਸਿੱਧ ਕਵਾਲ ਰਫੀ ਮੁਹੰਮਦ ਮੁਹੰਮਦ ਰਫੀ, ਉਹਨਾਂ ਕੋਲੋਂ ਉਹਨਾਂ ਨੇ ਸੰਗੀਤ ਦੀ ਤਾਲੀਮ ਲਈ ਅਤੇ ਵੱਡੇ ਪੱਧਰ ਦੇ ਉੱਤੇ ਉਸ ਤੋਂ ਬਾਅਦ ਸੰਘਰਸ਼ ਕੀਤਾ ਜੀਵਨ ਦਾ। ਤੁਹਾਨੂੰ ਪਤਾ, ਜਿਹੜਿਆਂ ਘਰਾਂ ਦੇ ਵਿੱਚ ਗਰੀਬੀ ਹੁੰਦੀ ਹੈ, ਉਹਨਾਂ ਕਲਾਕਾਰਾਂ ਨੂੰ ਅੱਗੇ ਆਉਣਾ ਬਹੁਤ ਹੌਲੀ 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 ਕਾਫੀ ਕਲਾਕਾਰਾਂ ਦੇ ਨਾਲ ਉਹਨਾਂ ਨੇ ਸਟੇਜਾਂ ਸਾਂਝੀਆਂ ਕਰੀਆਂ, ਕੋਰਸ ਬੋਲਦੇ ਰਹੇ, ਨਾਲ ਜਾਂਦੇ ਰਹੇ, ਹੈ ਨਾ। ਅਤੇ ਕਦੇ ਹਾਰਮੋਨੀਅਮ ਵਜਾਉਣ ਅਤੇ ਕਦੇ ਕਿੱਦਾਂ, ਕਦੇ ਕਿੱਦਾਂ, ਕਦੇ ਕਿੱਦਾਂ ਜਾਂਦੇ ਰਹੇ, ਮਤਲਬ ਕੰਟੀਨਿਊ ਲਗਾਤਾਰ। ਅਤੇ ਉਸ ਤੋਂ ਬਾਅਦ ਥੋੜ੍ਹਾ ਜਿਹਾ ਹੌਲੀ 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 ਉਹ ਆਪ ਨੂੰ ਚੇਂਜ ਕਰਦੇ ਹੋਏ ਲੋਕ ਗਥਾਵਾਂ ਵੱਲ ਆਏ, ਲੋਕ ਗਥਾਵਾਂ ਕਲੀਆਂ ਵੱਲ ਆਏ, ਲੋਕ ਗੀਤਾਂ ਵੱਲ ਆਏ ਅਤੇ ਫਿਰ ਉਹ ਦਿਨ ਵੀ ਆ ਗਿਆ ਜਦੋਂ ਵੱਡਾ ਨਾਮ ਬਣਿਆ, ਹੈ ਨਾ, ਮਾਣਕ ਸਾਹਿਬ ਉਹਨਾਂ ਦਾ। ਮਾਣਕ ਸਾਹਿਬ ਦੇ ਇੱਕ ਨਹੀਂ ਅਨੇਕਾਂ ਗੀਤ ਸੁਪਰ ਡੁਪਰ ਹਿੱਟ ਹੋਏ, ਜਿਨ੍ਹਾਂ ਦੇ ਵਿੱਚੋਂ ਮਾਂ ਹੁੰਦੀ ਏ ਮਾਂ ਓਏ ਦੁਨੀਆ ਵਾਲਿਓ, ਚਾਦਰ ਵਰਗੇ ਗਾਣੇ ਸੁਪਰ ਡੁਪਰ ਹਿੱਟ, ਸਦਾ ਬਹਾਰ ਗੀਤ, ਹੈ ਨਾ। ਕਿਆ ਸੋਹਣੀਆਂ ਗੱਲਾਂ ਨੇ ਨਾ। ਨੀ ਮੈਂ ਚਾਦਰ ਕੱਢਦੀ ਨੀ ਉੱਤੇ ਪਾਵਾਂ ਵੇਲਾਂ, ਮੈਂ ਚਾਦਰ ਕੱਢਦੀ ਨੀ ਉੱਤੇ ਪਾਵਾਂ ਵੇਲਾਂ, ਸਾਡੇ ਪਿੰਡ ਸਟੇਸ਼ਨ 'ਤੇ ਨਾ ਰੁਕਦੀਆਂ ਰੇਲਾਂ, ਮੇਰਾ ਧਰਮੀ ਬਾਬੁਲ ਨੀ ਦੇਸਾਂ ਦਾ ਰਾਜਾ, ਮੈਂ ਕਹਿ ਕੇ ਉਹਨੂੰ ਨੀ ਰਕਬਾਵਾਂ ਰੇਲਾਂ। ਬਹੁਤ ਸੋਹਣਾ ਗੀਤ, ਸਦਾ ਬਹਾਰ ਗੀਤ ਹੈ ਨਾ। ਮੈਂ ਚਾਦਰ ਕੱਢਦੀ ਨਹੀਂ ਇਹਦੀਆਂ ਕੰਨੀਆਂ ਚਾਰੇ, ਹੈ ਨਾ। ਇੱਥੇ ਰੁੱਤਾਂ ਚਾਰੇ ਨਹੀਂ, ਇੱਥੇ ਵੇਦ ਵੀ ਚਾਰੇ, ਹਿੰਦੂ, ਮੁਸਲਮ, ਸਿੱਖ, ਈਸਾਈ, ਇਹ ਵੀਰੇ ਚਾਰੇ, ਹੈ ਨਾ। ਬਹੁਤ ਸੋਹਣੀਆਂ, ਮਤਲਬ ਕਿ ਕਹਿਣ ਦਾ ਭਾਵ ਮੇਰਾ ਬਹੁਤ ਉਹਨਾਂ ਨੇ ਹੀਰ, ਰਾਂਝਾ, ਮਿਰਜ਼ਾ, ਸਾਹਿਬਾਂ, ਸੱਸੀ ਪੁੰਨੂ, ਕਿਹੜਾ ਆਸ਼ਕ ਹੈ, ਜਿੰਨੇ ਵੀ ਪੰਜਾਬ ਦੇ ਆਸ਼ਕ ਹੋਏ ਨੇ, ਸਾਰਿਆਂ ਦੀ ਗੱਲ ਕਰੀ, ਗੁਰੂਆਂ ਦੀ ਗੱਲ ਕਰੀ। ਬਾਬਾ ਬੰਦਾ ਸਿੰਘ ਬਹਾਦਰ ਦੀ ਵਾਰ ਮੇਰੇ ਖਿਆਲ 'ਚ ਨਹੀਂ ਵੀ ਉਹਨਾਂ ਵਰਗੀ ਕੋਈ ਗਾ ਸਕਦਾ, ਹੈ ਨਾ, ਕਿਉਂਕਿ ਮਾਣਕ ਸਾਹਿਬ ਨੇ ਜਿਹੜੀ ਬਾਬਾ ਬੰਦਾ ਸਿੰਘ ਬਹਾਦਰ ਦੀ ਵਾਰ ਗਾਈ, ਬਸ ਲਾਜਵਾਬ ਹੈ। ਅਤੇ ਬਾਰਾਂ ਬੜਿਆਂ ਨੇ ਗਾਈਆਂ ਨੇਗੀਆਂ, ਪਰ ਆਪੋ ਆਪਣਾ ਚਲੋ ਰੁਤਬਾ ਹੁੰਦਾ, ਆਪੋ ਆਪਣਾ ਮੁਕਾਮ ਹੁੰਦਾ ਹਰੇਕ ਕਲਾਕਾਰ ਦਾ, ਪਰ ਮਾਣਕ ਸਾਹਿਬ ਦਾ ਕੋਈ ਤੋੜ ਨਹੀਂ ਹੈਗਾ। ਮਾਣਕ ਸਾਹਿਬ ਦੀ ਸਟੇਜ ਦਾ ਕੋਈ ਤੋੜ ਨਹੀਂ ਸੀਗਾ, ਕਿਉਂਕਿ ਜਦੋਂ ਉਹ ਗਾਉਂਦੇ ਸੀਗੇ, ਖਾਸ ਕਰਕੇ ਧਰਮ ਗੀਤ ਤੋਂ ਬਾਅਦ ਜਦੋਂ ਉਹ ਗਾਉਂਦੇ ਸੀ, ਤੇਰੇ ਟਿੱਲੇ ਉੱਤੋਂ ਸੂਰਤ ਦੀਂਹਦੀ ਆ ਹੀਰ ਦੀ, ਕਹਿੰਦਾ ਉਹ ਲੈ ਵੇਖ ਗੋਰਖਾ ਉੱਡਦੀ ਆ ਫੁਲਕਾਰੀ, ਹੈ ਨਾ। ਦੋਵੇਂ ਨੈਣ ਜੱਟੀ ਦੇ ਭਰੇ ਨੇ ਕੌਲ ਸ਼ਰਾਬ ਦੇ, ਤੋਰ ਮਿਰਗਾਂ ਕੋਲੋਂ ਲਈ ਆ ਉਧਾਰੀ। ਸੋ ਮਤਲਬ ਕਿ ਇਹ ਚੀਜ਼ਾਂ ਅਮਰ ਅਮਰ ਨੇ, ਹੈ ਨਾ। ਅਤੇ ਅੱਜ ਵੀ ਰੀਮਿਕਸ ਕਰਕੇ ਮਤਲਬ ਉਹਨਾਂ ਦੇ ਨੀ ਜਰਨੈਲ ਕੁੜੇ ਦਿਓਰ ਦਾ ਵਿਆਹ ਸਾਨੂੰ ਨੱਚ ਕੇ ਦਿਖਾ ਵਰਗੇ ਗਾਣੇ, ਹੈ ਨਾ। ਅਤੇ ਮੇਰਾ ਧੀਦੋ ਰਾਂਝਾ ਬੇਪਰਵਾਹ ਕੁੜੀਓ, ਜਿਹਦੀ ਅੱਖੀਆਂ 'ਚ ਵੱਸਦਾ ਖੁਦਾ ਕੁੜੀਓ ਵਰਗੇ ਗੀਤ, ਮਤਲਬ ਕਿ ਹੋਰ ਬਹੁਤ ਕੁਝ, ਹੈ ਨਾ। ਅਤੇ ਘਰੇ ਚੱਲ ਕੱਢੂੰ ਰੜਕਾਂ, ਵੱਡੇ ਬਾਈ ਨਾ ਕਿਉਂ ਨਾ ਦੱਸ ਆਈ। ਦੁਕਾਨਾਂ ਦੇ ਵਿੱਚ ਵੀ ਬੜੀਆਂ ਮਾ ਉਹਨਾਂ ਨੇ ਮੱਲਾਂ ਮਾਰੀਆਂ ਨੇਗੀਆਂ। ਇਹ ਦੁਕਾਨਾਂ ਦੀ ਟੇਪ ਬੜੀ ਚੱਲੀ ਸੀਗੀ ਆ ਵੀ ਚਿੱਤ ਕਰੇ ਹੋ ਜਾ ਸਾਧਨੀ, ਸੱਸ ਚੰਦਰੀ ਬੋਲੀਆਂ ਮਾਰੇ। ਅਤੇ ਇਹ ਗਾਣਾ ਵੀ ਬਹੁਤ ਸੋਹਣਾ ਗੀਤ ਆ, ਬਹੁਤ ਪਿਆਰਾ ਗੀਤ ਹੈਗਾ, ਸਿੱਖਿਆ ਵੀ ਦਿੰਦਾ, ਹੈ ਨਾ। ਅਤੇ ਉਹ ਕਹਿੰਦਾ ਤੜਕੇ ਨੂੰ ਲੱਤ ਵੱਢ ਕੇ ਚੜ੍ਹ ਜਾਊਂਗਾ ਬਠਿੰਡੇ ਵਾਲੀ ਰੇਲੇ, ਜੱਟੀਏ ਜੇ ਹੋ ਗਈ ਸਾਧਨੀ ਪੱਟੇ ਜਾਣਗੇ ਸਾਧਾਂ ਦੇ ਚੇਲੇ ਵਰਗੇ ਗਾਣੇ, ਹੈ ਨਾ। ਅਤੇ ਹੋਰ ਬਹੁਤ ਕੁਝ ਨੇ, ਹੈ ਨਾ। ਅਤੇ ਬੜੇ ਉਹਨਾਂ ਦੇ ਮੁਰੀਦ ਵੀ ਵਾਹਵਾ ਨੇ, ਲੰਬੀ ਚੌੜੀ ਲਿਸਟ ਹੈ। ਅਤੇ ਕਾਫੀ ਸਿੰਗਰ ਕੁੜੀਆਂ ਨਾਲ ਵੀ ਉਹਨਾਂ ਨੇ ਗਾਇਆ ਅਤੇ ਕਾਫੀ ਬਾਅਦ ਦੇ ਵਿੱਚ ਆ ਕੇ ਕਈ ਮੁੰਡਿਆਂ ਨਾਲ ਵੀ ਗਾਇਆ, ਨਵੇਂ ਕਲਾਕਾਰਾਂ ਦੇ ਨਾਲ। ਅਤੇ ਜਦਵੀਰ ਉਹਨਾਂ ਦੇ ਬੇਟਾ, ਉਹ ਵੀ ਬਹੁਤ ਚੰਗਾ ਗਾਉਂਦੇ ਰਹੇ ਨੇ ਜਿੰਨਾ ਕੁ ਟਾਈਮ ਸਿਹਤ ਪੱਖ ਤੋਂ ਸਹੀ ਰਹੇ ਨੇ। ਅਤੇ ਮਾਣਕ ਦਾ ਕੋਈ ਤੋੜ ਨਹੀਂ, ਹੈ ਨਾ। ਮਾਣਕ ਤਾਂ ਕੁਲਦੀਪ ਮਾਣਕ ਸਾਹਿਬ ਤਾਂ ਬਸ ਉਹਨਾਂ ਦੀ ਤਾਂ ਕਿਆ ਬਾਤਾਂ ਹੀ ਨੇ ਕਿ ਜਿੰਨੀ ਸਿਫਤ ਕੀਤੀ ਜਾਵੇ ਘੱਟ ਆ। ਖਾਸ ਕਰਕੇ ਗਾਇਕੀ ਵਾਲੇ ਪੱਖ ਤੋਂ ਤਾਂ ਬਸ ਉਹ ਸਿਰੇ ਹੀ ਤੇ ਨਾ ਗੱਲਾਂ ਬਾਤਾਂ, ਜਿਵੇਂ ਉਹਨਾਂ ਦੇ ਅਮਰ ਗੀਤ ਨੇ ਮਾਣਕ ਸਾਹਿਬ ਉਹਨਾਂ ਦੇ, ਹੈ ਨਾ। ਤੇਰੇ ਟਿੱਲੇ ਉੱਤੋਂ ਸੂਰਤ ਦੀਂਹਦੀ ਆ ਹੀਰ ਦੀ, ਹੋ ਤੇਰੇ ਟਿੱਲੇ ਤੋਂ ਓ ਸੂਰਤ ਦੀਂਹਦੀ ਆ ਹੀਰ ਦੀ, ਤੇਰੇ ਟਿੱਲੇ ਤੋਂ ਓ ਸੂਰਤ ਦੀਂਹਦੀ ਆ ਹੀਰ ਦੀ, ਔ ਲੈ ਵੇਖ ਗੋਰਖਾ ਉੱਡਦੀ ਐ ਫੁਲਕਾਰੀ, ਔ ਲੈ ਵੇਖ ਗੋਰਖਾ ਉੱਡਦੀ ਐ ਫੁਲਕਾਰੀ, ਦੋਵੇਂ ਨੈਣ ਜੱਟੀ ਦੇ ਭਰੇ ਨੇ ਕੌਲ ਸ਼ਰਾਬ ਦੇ, ਦੋਵੇਂ ਨੈਣ ਜੱਟੀ ਦੇ ਭਰੇ ਨੇ ਕੌਲ ਸ਼ਰਾਬ ਦੇ। ਤੋਰ ਮਿਰਗਾਂ ਕੋਲੋਂ ਮੰਗੀ ਏ ਉਧਾਰੀ, ਤੋਰ ਮਿਰਗਾਂ ਕੋਲੋਂ ਲਈ ਏ ਉਧਾਰੀ। ਬੁੱਲ੍ਹ ਗੁਲਾਬੀ, ਮਤਲਬ ਕਿ ਕਹਿਣ ਦਾ ਭਾਵ ਵੀ ਬਹੁਤ ਸੋਹਣੀਆਂ ਗੱਲਾਂ, ਬਹੁਤ ਸੋਹਣੇ ਗੀਤ ਅਤੇ ਮਾਣਕ ਸਾਹਿਬ ਦਾ ਕੋਈ ਤੋੜ ਨਹੀਂ। ਉਹਨਾਂ ਨੇ ਇੱਕ ਨਹੀਂ ਅਨੇਕਾਂ ਰਾਈਟਰਾਂ ਦੇ ਗਾਣੇ ਗਾਏ ਅਤੇ ਬਹੁਤ ਸਾਰੇ ਨਵੇਂ ਰਾਈਟਰਾਂ ਨੂੰ ਵੀ ਅੱਗੇ ਲੈ ਕੇ ਆਏ। ਅਲਬੇਲ ਬਰਾੜ ਸਾਹਿਬ ਉਹਨਾਂ ਦੇ ਉਹਨਾਂ ਨੇ ਕਾਫੀ ਗੀਤ ਗਾਏ ਅਤੇ ਹੋਰ ਵੀ ਕਾਫੀ ਹੈ ਨਾ, ਬੰਤ ਰਾਮਪੁਰੇ ਵਾਲਾ ਹੋਇਆ, ਬਹੁਤ ਸਾਰੇ ਮਤਲਬ ਕਲਾਕਾਰ ਨੇ ਜਿਨ੍ਹਾਂ ਦੇ ਉਹਨਾਂ ਨੇ ਗਾਣੇ ਗਾਏ ਹੈ ਨਾ। ਹੋਰ ਵੀ ਉਹਨਾਂ ਦੇ ਮਤਲਬ ਇੱਦਾਂ ਦੇ ਅਮਰ ਗੀਤ ਨੇਗੇ ਜਿਹੜੇ ਸਦਾ ਹੀ ਮਤਲਬ ਪੰਜਾਬ ਦੀ ਫਿਜ਼ਾ ਦੇ ਵਿੱਚ ਗੂੰਜਦੇ ਰਹਿਣਗੇ ਜਦ ਤੱਕ ਪੰਜਾਬ ਰਹੂ, ਪੰਜਾਬੀਅਤ ਰਹੂਗੀ। ਮਾਣਕ ਸਾਹਿਬ ਦੇ ਗਾਣੇ ਜਿੱਦਾਂ ਕਿ ਹੁਣ ਉਹ ਹੋਇਆ ਕੀ ਜੇ ਧੀ ਜੰਮ ਪਈ, ਉਹ ਹੋਇਆ ਕੀ ਜੇ ਧੀ ਜੰਮ ਪਈ, ਚਲੋ ਕੁੱਖ ਤਾਂ ਸੁਲੱਖਣੀ ਹੋਈ, ਧੀ ਵੀ ਤਾਂ ਦਾਤ ਰੱਬ ਦੀ, ਭੈੜੀ ਦੁਨੀਆ ਜਾਂਦੀ ਆ ਐਵੇਂ ਰੋਈ, ਹੋਇਆ ਕੀ ਜੇ ਧੀ ਜੰਮ ਪਈ। ਧੀਆਂ ਨਿੰਦੀਆਂ ਨੇ ਤਾਈਓ ਏ ਸਮਾਜ ਨੇ, ਬੇੜੀ ਵੱਟੇ ਪਾਏ ਦਾਜ ਦੇ ਰਿਵਾਜ ਨੇ। ਉਹ ਧੀ ਨਾ ਕਦੇ ਦਾਜ ਮੰਗਦੀ, ਲੈ ਜੇ ਦੇਣ ਖੁਸ਼ੀ ਤੇ ਰੋਈ, ਹੋਇਆ ਕੀ ਜੇ ਧੀ ਜੰਮ ਪਈ।